ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਨਵੀਂ ਪਹਿਲ, ਹੁਣ ਛੋਟੇ ਨਸ਼ਾ ਕਰਨ ਵਾਲੇ ਵਿਅਕਤੀਆਂ ਨੂੰ ਕੀਤਾ ਜਾ ਰਿਹਾ ਹੈ ਬਠਿੰਡਾ ਦੇ ਸਿਵਲ ਹਸਪਤਾਲ ਨਸ਼ਾ ਛੁਡਾਊ ਕੇਂਦਰ ਦੇ ਅੰਦਰ ਦਾਖਲ। ਮੰਗਲਵਾਰ ਨੂੰ 4:30 ਵਜੇ ਦੇ ਲਗਭਗ ਮਨੋਰੋਗਾਂ ਦੇ ਮਾਹਰ ਡਾਕਟਰ ਅਰੁਣ ਬਾਂਸਲ ਨੇ ਦਿੱਤੀ ਜਾਣਕਾਰੀ। ਡਾਕਟਰ ਅਰੁਣ ਬਾਂਸਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਕੋਲ ਹੁਣ ਤੱਕ ਪੰਜਾਬ ਪੁਲਿਸ ਵੱਲੋਂ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ 27 ਇਹੋ ਜਿਹੇ ਵਿਅਕਤੀ ਹਨ ਜੋ ਛੋਟੇ ਨਸ਼ਾ ਕਰਨ ਵਾਲੇ ਸਨ ਤੇ ਉਹਨਾਂ ਤੋਂ ਨਸ਼ਾ ਫੜਿਆ ਗਿਆ ਸੀ ਤੇ ਉਹ ਨਸ਼ਾ ਛੱਡਣ ਦੇ ਉਹਨਾਂ ਦੀ ਨੀਅਤ ਸੀ ਕਿ ਉਹ ਨਸ਼ਾ ਛੱਡਣਗੇ। ਇਸ ਨੂੰ ਲੈ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਣ ਦੀ ਬਜਾਏ ਉਹਨਾਂ ਨੂੰ ਸਾਡੇ ਕੋਲ ਦਾਖਲ ਕਰਵਾਇਆ ਗਿਆ ਤੇ ਹੋਰ ਵੀ ਉਹਨਾਂ ਅਪੀਲ ਕੀਤੀ ਕਿ ਜਿਹੜਾ ਵਿਅਕਤੀ ਇਸ ਤਰ੍ਹਾਂ ਦਾ ਨਸ਼ੇ ਦਾ ਆਦੀ ਹੈ ਤੇ ਉਹ ਨਸ਼ਾ ਛੱਡਣਾ ਚਾਹੁੰਦਾ ਹੈ, ਸਾਡੇ ਕੋਲ ਜਦੋਂ ਮਰਜ਼ੀ ਆ ਕੇ ਬਠਿੰਡਾ ਦੇ ਸਿਵਲ ਹਸਪਤਾਲ ਦੇ ਅੰਦਰ ਦਾਖਲ ਹੋ ਸਕਦਾ ਹੈ। ਉਹਨਾਂ ਕਿਹਾ ਕਿ ਹੁਣ ਤੱਕ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਸੈਂਟਰ ਦੇ ਅੰਦਰ, ਜੋ ਡੀ ਐਡਿਕਸ਼ਨ ਸੈਂਟਰ ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਬਣਿਆ ਹੋਇਆ ਹੈ, ਨਸ਼ਾ ਛੁਡਾਊ ਕੇਂਦਰ ਹੈ, ਉਸ ਦੇ ਅੰਦਰ ਹੁਣ ਤੱਕ 27 ਮਰੀਜ਼ ਪੰਜਾਬ ਪੁਲਿਸ ਵੱਲੋਂ ਦਾਖਲ ਕਰਵਾਏ ਗਏ ਹਨ। ਦੇਖ ਲਓ ਤਸਵੀਰਾਂ ਤੁਸੀਂ, ਬਠਿੰਡਾ ਦੇ ਸਿਵਲ ਹਸਪਤਾਲ ਦੇ ਅੰਦਰ ਇੱਕ ਨਸ਼ਾ ਛੁਡਾਊ ਕੇਂਦਰ ਬਣਿਆ ਹੋਇਆ ਹੈ, ਜਿਸ ਦੇ ਵਿੱਚ ਹੁਣ ਤੱਕ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਵੱਲੋਂ ਜੋ ਇੱਕ ਆਦੇਸ਼ ਕੀਤੇ ਆ, ਪੰਜਾਬ ਪੁਲਿਸ ਵੱਲੋਂ 27 ਮਰੀਜ਼ ਉਸ ਦੇ ਨਸ਼ਾ ਛੱਡਣ ਲਈ ਦਾਖਲ ਕਰਾ ਦਿੱਤੇ ਹਨ।
ਹਾਂਜੀ ਡਾਕਟਰ ਸਾਹਿਬ।
ਪਿੱਛੇ ਜੇ ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਦੇ ਸਹਿਯੋਗ ਨਾਲ ਇੱਕ ਮੁਹਿੰਮ ਚਲਾਈ ਗਈ ਸੀ, ਜਿਸ ਵਿੱਚ ਕਿ ਜਿਹੜੇ ਨਸ਼ਾ ਤਸਕਰਾਂ ਨੂੰ ਛੱਡ ਕੇ ਜਿਹੜੇ ਬਾਕੀ ਛੋਟੇ ਤੌਰ 'ਤੇ ਨਸ਼ਾ ਕਰਦੇ ਨੇ, ਆਪ ਨਸ਼ਾ ਕਰਦੇ ਨੇ, ਉਹਨਾਂ ਕੋਲ ਕਈ ਵਾਰ ਛੋਟੀ ਮਾਤਰਾ ਨਸ਼ਾ ਫੜਿਆ ਜਾਂਦਾ ਤੇ ਉਹਨਾਂ ਨੂੰ ਕਈ ਵਾਰ ਜੇਲ੍ਹਾਂ 'ਚ ਧੱਕ ਦਿੱਤਾ ਜਾਂਦਾ ਸੀ। ਪਰ ਹੁਣ ਇੱਕ ਬਹੁਤ ਵਧੀਆ ਮੁਹਿੰਮ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਦੇ ਸਹਿਯੋਗ ਨਾਲ ਚਲਾਈ ਹੈ ਕਿ ਇਹਨਾਂ ਨੂੰ ਜੇਲ੍ਹ ਵਿੱਚ ਭੇਜਣ ਦੀ ਬਜਾਏ ਇਹਨਾਂ ਨੂੰ ਇੱਕ ਸੁਧਰਨ ਦਾ ਮੌਕਾ ਦਿੱਤਾ ਜਾਵੇ, ਤਾਂ ਕਿ ਇਹਨਾਂ ਨੂੰ ਇੱਕ ਜਿਹੜਾ ਐਨਡੀਪੀਐਸ ਦਾ ਪਰਚਾ ਹੁੰਦਾ, ਸੈਕਸ਼ਨ 27 ਥਰੂ ਪਰਚਾ ਹੁੰਦਾ ਹੈ ਤੇ ਸੈਕਸ਼ਨ 64 ਦੇ ਥਰੂ ਇਮਿਊਨਿਟੀ ਮਿਲਦੀ ਹੈ ਜੇ ਆਪਦਾ ਇਲਾਜ ਇਹ ਕਿਸੇ ਵੀ ਨਸ਼ਾ ਛੁਡਾਊ ਕੇਂਦਰ ਚੋਂ ਕਰਵਾਉਣਗੇ। ਤੇ ਇਸੇ ਤਹਿਤ ਹੀ ਪੰਜਾਬ ਪੁਲਿਸ ਵੱਲੋਂ ਸਾਡੇ ਕੋਲੇ ਜਿਹੜੇ ਵੀ ਛੋਟੇ ਤੌਰ 'ਤੇ ਨਸ਼ਾ ਕਰਦੇ ਨੇ, ਘੱਟ ਮਾਤਰਾ 'ਚ ਨਸ਼ਾ ਕਰਦੇ ਨੇ, ਉਹਨਾਂ ਨੂੰ ਸਾਡੇ ਕੋਲ ਐਡਮਿਟ ਕਰਾਇਆ ਜਾਂਦਾ ਹੈ ਤੇ ਉਹਨਾਂ ਦਾ ਅਸੀਂ ਇੱਥੇ ਇਲਾਜ ਕਰਦੇ ਹਾਂ। ਅੱਜ ਤੱਕ ਪਿਛਲੇ ਮਹੀਨੇ ਤੋਂ ਇਹ ਮੁਹਿੰਮ ਸ਼ੁਰੂ ਹੋਈ ਹੈ ਲਗਭਗ, ਤੇ ਹੁਣ ਤੱਕ ਸਾਡੇ ਕੋਲ 27 ਮਰੀਜ਼ ਇਸ ਚੀਜ਼ ਦੇ ਆ ਚੁੱਕੇ ਨੇ।
ਕਿਹੜੇ ਕਿਹੜੇ ਨਸ਼ਾ ਕਰਦੇ ਜੀ ਇਹ?
ਨਸ਼ਾ ਦੇਖੋ ਸਾਰੇ ਇਹ ਲਗਭਗ ਕੋਈ ਚਿੱਟੇ ਦਾ ਨਸ਼ਾ ਕਰ ਰਿਹਾ, ਕੋਈ ਗੋਲੀਆਂ ਖਾ ਰਿਹਾ, ਕੋਈ ਕੈਪਸੂਲ ਖਾ ਰਿਹਾ, ਤਕਰੀਬਨ ਮਿਕਸ ਨਸ਼ਾ ਹੈ, ਪਰ ਜ਼ਿਆਦਾਤਰ ਚਿੱਟੇ ਦੇ ਮਰੀਜ਼ ਜ਼ਿਆਦਾ ਹੈ।
ਕੀ ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ ਤੇ ਉਮਰ ਕਿੰਨੀ ਕਿੰਨੀ ਕੁ ਹੈ ਜਿਹੜੇ ਤੁਹਾਡੇ ਕੋਲ ਆਏ ਨੇ?
ਜਿਹੜੇ ਮੇਰੇ ਕੋਲ ਜ਼ਿਆਦਾ ਮਰੀਜ਼ ਆਏ ਨੇ, ਲਗਭਗ ਸਾਰਾ ਯੂਥ ਹੈ, 20 ਤੋਂ 35 ਸਾਲ ਦਾ ਹੈ। ਤੇ ਪਰ ਮੇਰੀ ਇਹੀ ਲੋਕਾਂ ਨੂੰ ਅਪੀਲ ਹੈ, ਸਮਾਜ ਨੂੰ, ਇਹਨਾਂ ਦੇ ਪੇਰੈਂਟਸ ਨੂੰ ਅਪੀਲ ਹੈ। ਦੇਖੋ, ਜੇ ਆਪਾਂ ਕਹੀਏ ਇਕੱਲੀ ਸਰਕਾਰਾਂ ਨਸ਼ਾ ਛੁਡਾਉਂਦੀਆਂ, ਇਕੱਲੀ ਸਰਕਾਰਾਂ ਨਹੀਂ, ਇਹ ਸਾਰਿਆਂ ਦਾ ਇੱਕ ਮਿਲ ਜੁਲ ਕੇ ਸਹਿਯੋਗ ਚਾਹੀਦਾ ਹੈ, ਪੇਰੈਂਟਸ ਦਾ ਵੀ, ਸਮਾਜ ਦਾ ਵੀ, ਦੇਖੋ ਸਾਡਾ ਵੀ ਬਹੁਤ ਰੋਲ ਹੈ। ਇਹ 'ਚ ਕੀ ਹੈ, ਪਹਿਲੀ ਗੱਲ ਤਾਂ ਮੈਂ ਪੇਰੈਂਟਸ ਤੇ ਸਮਾਜ ਨੂੰ ਕਹਿਣਾ ਚਾਹੂੰਗਾ, ਜਿਹੜਾ ਵੀ ਬੰਦਾ ਨਸ਼ੇ 'ਚ ਗ੍ਰਸਤ ਹੈ, ਉਹਨੂੰ ਨਸ਼ੇੜੀ ਨਾ ਕਹਿਣ, ਕਿਉਂਕਿ ਇੱਕ ਮਾਨਸਿਕ ਰੋਗ ਹੈ, ਉਹਨੂੰ ਆਮ ਮਰੀਜ਼ਾਂ ਵਾਂਗੂ ਹੀ ਡੀਲ ਕੀਤਾ ਜਾਵੇ। ਤੇ ਬਾਕੀ ਕੋਈ ਵੀ ਬਠਿੰਡੇ ਜ਼ਿਲ੍ਹੇ ਦਾ ਜਾਂ ਆਸੇ-ਪਾਸੇ ਦਾ ਕੋਈ ਵੀ ਬੰਦਾ ਨਸ਼ਾ ਛੱਡਣ ਦਾ ਚਾਹਵਾਨ ਹੈ, ਸਾਡੇ ਬਠਿੰਡੇ ਸਿਵਲ ਹਸਪਤਾਲ 'ਚ 50 ਬੈੱਡ ਦਾ ਨਸ਼ਾ ਛੁਡਾਊ ਕੇਂਦਰ ਚੱਲਦਾ ਹੈ, 50 ਬੈੱਡ ਦਾ ਰੀਹੈਬ ਸੈਂਟਰ ਚੱਲਦਾ 400 ਕਿਲੇ 'ਚ, ਅਤੇ ਸਾਡੇ ਕੋਲ ਜਦੋਂ ਮਰਜ਼ੀ ਆਵੇ, ਇੱਥੇ ਮਨੋਰੋਗ ਮਾਹਰ ਅਤੇ ਕਾਉਂਸਲਰ ਦੀ ਮਦਦ ਨਾਲ ਨਸ਼ਾ ਛਡਾਇਆ ਜਾਂਦਾ, ਪ੍ਰੋਪਰ ਕਾਉਂਸਲਿੰਗ ਕੀਤੀ ਜਾਂਦੀ ਹੈ, ਹਰ ਟਾਈਮ ਖਾਣਾ ਫਰੀ, ਦਵਾਈਆਂ ਫਰੀ, ਮਤਲਬ ਉਹਨਾਂ ਨੂੰ ਮਰੀਜ਼ਾਂ ਨੂੰ ਬਿਜ਼ੀ ਰੱਖਿਆ ਜਾਂਦਾ ਹੈ, ਉਹਨਾਂ ਨੂੰ meditation, yoga, indoor games, books ਵਗੈਰਾ ਸਭ ਕੁਝ ਦਿੱਤਾ ਜਾਂਦਾ ਹੈ। ਰੀਹੈਬਿਲਿਟੇਸ਼ਨ ਸੈਂਟਰ ਵਿੱਚ ਸਾਡੇ ਕੋਲ ਈਵਨ ਆਊਟਡੋਰ ਗੇਮਸ, ਜਿੰਮ ਬਣਿਆ ਪ੍ਰੋਪਰ, ਬੈਡਮਿੰਟਨ, ਬਾਸਕਟਬਾਲ ਸਭ ਕੁਛ ਹੈ।
ਡਾਕਟਰ ਸਾਹਿਬ, ਆਪਣਾ ਪੁਲਿਸ ਦੇ ਐਸਐਸਪੀ ਸਾਹਿਬ ਨੇ ਤੁਹਾਨੂੰ ਕੋਈ ਮੁਲਾਜ਼ਮ ਵੀ ਦਿੱਤੇ?
ਹਾਂਜੀ ਹਾਂ, ਇਸ ਬਠਿੰਡਾ ਪੁਲਿਸ ਪ੍ਰਸ਼ਾਸਨ ਦਾ ਮੈਂ ਧੰਨਵਾਦ ਕਰਨਾ ਚਾਹਾਂਗਾ, ਮਾਨਯੋਗ ਐਸਐਸਪੀ ਸਾਹਿਬ ਦਾ, ਕਿਉਂਕਿ ਪਿੱਛੇ ਜਦੋਂ ਇਹ ਮੁਹਿੰਮ ਸ਼ੁਰੂ ਹੋਈ, ਅਸੀਂ ਉਹਨਾਂ ਨੂੰ ਕਿਹਾ ਸੀ ਸਾਡੇ ਕੋਲ ਸਿਕਿਉਰਿਟੀ ਦਿੱਕਤ ਆ ਰਹੀ ਹੈ, ਤੇ ਉਹਨਾਂ ਨੇ ਸਾਨੂੰ ਦੋ ਮੁਲਾਜ਼ਮ ਇੱਥੇ ਤੈਨਾਤ ਕਰਕੇ ਦਿੱਤੇ ਨੇ।
ਸਿਕਿਉਰਿਟੀ ਦੀ ਦਿੱਕਤ ਕਾਹਦੀ, ਕੀ ਪ੍ਰੋਬਲਮ ਹੁੰਦੀ ਸੀ?
ਵੀ ਸਾਨੂੰ ਅਸੀਂ ਮਰੀਜ਼ ਵੱਧ ਰਹੇ ਆ ਤੇ ਉਸ ਕਰ ਪੱਖੋਂ ਵੀ ਸਿਕਿਉਰਿਟੀ ਵੱਧ ਚਾਹੀਦੀ ਹੁੰਦੀ। ਕੋਈ ਮਰੀਜ਼ ਜਿਹੜੇ ਹੁੰਦੇ ਆ ਕਈ ਵਾਰ ਵਾਇਲੈਂਟ ਵੀ ਹੋ ਜਾਂਦੇ ਆ, ਸੈਲਫ ਹਾਰਮ ਵੀ ਕਰਦੇ ਆ, ਆਪਦਾ ਨੁਕਸਾਨ ਵੀ ਕਰਦੇ ਆ, ਤੇ ਉਸ ਲਈ ਸਾਨੂੰ ਉਹਨਾਂ ਨੇ ਇਸ ਲਈ ਦੋ ਮੁਲਾਜ਼ਮ ਪ੍ਰਦਾਨ ਕੀਤੇ ਆ।
Thank you.